ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸ੍ਰੀ ਮਹਲਾ 3 ਘਰ ਦੂਜਾ ਜੋ ਪਦੇ ਇੱਕ ਓਮਕਾਰ ਸਤਗੁਰ ਪ੍ਰਸਾਦ ਇਹੋ ਧਨ ਅਖੋਟ ਨਾਨਕ ਟਟੇ ਨਾ ਜਾਏ ਔਰ ਸਤਗੁਰ ਦੀ ਆ ਦਿਖਾਈ ਆਪਣੇ ਸਤਿਗੁਰ ਕੋ ਸਦ ਬਲ ਜਾਈ ਗੁਰ ਕਿਰਪਾ ਤੇ ਹਰ ਮਨ ਵਿਸਾਈ ਇਹੋ ਧਨ ਆਖੋਟ ਨਾ ਨਖਟੇ ਨਾ ਜਾਏ ਪੁਰ ਸਤਿਗੁਰ ਜਿਹਾ ਦਿਖਾਈ ਬਣੇ ਸਤਗੁਰ ਕੋ ਸਦ ਬਲ ਜਾਈਂ ਗੁਰ ਕਿਰਪਾ ਤੇ ਹਰ ਮਨ ਵਿਸਾਈ ਸੇ ਤਨਵੰਤ ਹਰ ਨਾਮ ਲਿਵ ਲਾਏ ਗੁਰ ਪੁਰ ਹੈ ਹਰ ਧਨ ਪਰਗਾਸਿਆ ਹਾਰਿ ਕਰਿਪਾ ਤੇ ਵਸੈ ਮਨ ਆਏ ਰਹਾ ਆਵਗੁਣ ਕਾਟ ਗੁਣ ਰਿਤਿ ਸਮਾਏ ਪੂਰੇ ਗੁਰ ਕੈ ਸਹਿਜ ਸੁਭਾਈ ਪੂਰੇ ਗੁਰ ਕੀ ਸਾਚੀ ਬਾਣੀ ਖੋਖ ਮੰਨ ਅੰਤਰ ਸਹਜਿਸਮਾਨੀ ਏਕਾ ਅਚਰਜ ਜਨ ਦੇਖੋ ਭਾਈ ਦੁਬਦਾਰ ਹਰ ਮੰਨ ਵਸਾਈ ਨਾਮ ਅਮੋਲਕ ਨਾ ਪਾਇਆ ਜਾਏ ਗਾਰੇ ਪਰ ਸਾਧ ਵਸੈ ਮਨਿਆਏ ਸਭ ਮੈਂ ਵਸੈ ਪ੍ਰਭ ਏਕੋ ਸੋਏ ਗਰਮਤੀ ਕਟ ਪਰਗਟ ਹੋਏ ਸਹਜੇ ਜਿਨ ਪ੍ਰਭ ਜਾਣਿ ਪਛਾਣਿਆ ਨਾਨਕ ਨਾਮ ਮਿਲੈ ਮਨ ਮਾਨਿਆ ਸਜੇ ਦਿਨ ਪ੍ਰਭ ਜਾਣ ਪਛਾਨਿਆ ਨਾਨਕ ਨਾਮ ਮਿਲੈ ਮਨ ਮਾਨਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ Pergi ke Fateh.